ਕਹਿੰਦਾ ਵੀ ਡੈਡੀ, ਮੈਂ ਦਸਤਾਰ ਸਜਾਊਂਗਾ, ਵੀ ਮੈਂ ਹੱਥ ਮੁੜ ਕੇ ਕੋਈ ਨਸ਼ਾ ਨਹੀਂ ਕਰੂੰਗਾ, ਵੀ ਜਿਵੇਂ ਤੂੰ ਕਹੇਗਾ ਵੀ ਉਵੇਂ ਕਰੂੰਗਾ। ਹਾਂ ਜੀ, ਨਸ਼ਾ ਤੇ ਲੱਗ ਗਿਆ ਜੀ, ਜਵਾਕਾਂ ਨੇ ਵਿਗਾੜਤਾ ਸੀਗਾ ਜੀ।
ਬੱਚੇ ਨੂੰ ਦੇਖ ਕੇ ਹੀ ਮਨ ਖਰਾਬ ਹੈ, ਕੱਲਾ ਕੱਲਾ ਹੈਗਾ ਜੀ। ਅਸੀਂ ਕੀ ਕਰਾਂਗੇ ਜੀ? ਰੱਬ ਜਾਣੇ, ਕੋਈ ਗੱਲਬਾਤ ਸਾਨੂੰ ਹੋ ਜਾਵੇ ਵੀ ਇਹ ਕੀ ਬਣੂਗਾ ਇਹਦਾ।
ਤੁਸੀਂ ਕਿਉਂ ਰੋ ਰਹੇ ਹੋ?
ਮੈਂ ਬੱਚੇ ਦੇ ਹੁਣ ਉਹ ਕਰਕੇ।
ਮਤਲਬ ਪੰਜਾਬ ਦੇ ਵਿੱਚ ਬਹੁਤ ਨਸ਼ਾ ਛੋਟੇ ਛੋਟੇ ਵੀ
ਹਾਂਜੀ ਹਾਂਜੀ, ਛੋਟੇ ਛੋਟੇ ਬੱਚੇ ਕਰ ਰਹੇ ਆ ਨਸ਼ਾ ਜੀ।
ਮਹਿਜ਼ ਗਿਆਰਾਂ ਸਾਲ ਦਾ ਬੱਚਾ ਆ ਜੋ ਨਸ਼ੇ ਦੇ ਵਿੱਚ ਲੱਗ ਗਿਆ। ਹੋ ਸਕਦਾ ਹੈ ਇਹ ਇਹੋ ਜਿਹੇ ਪਤਾ ਨਹੀਂ ਕਿੰਨੇ ਹੀ ਬੱਚੇ ਆ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਨਸ਼ਾ ਕਰਦੇ ਹੋਣਗੇ।
ਇਹਨਾਂ ਨੇ ਪ੍ਰਣ ਕੀਤਾ ਵੀ ਜਦ ਤੱਕ ਮੇਰੇ ਪ੍ਰਾਣ ਆ, ਮੈਂ ਕੇਸ ਕਤਲ ਨਹੀਂ ਕਰਾਂਗਾ।
ਆਪਣੀ ਮਰਜ਼ੀ ਨਾਲ ਕਰ ਰਹੇ ਹੋ ਜਾਂ ਕੀਤਾ ਜਾ ਰਿਹਾ?
ਆਪਦੀ ਇੱਛਾ ਨਾਲ ਜੀ। ਨਹੀਂ, ਆਪਦੀ ਇੱਛਾ ਨਾਲ, ਦਿਲੋਂ ਇੱਛਾ ਨਾਲ, ਸੋਚ ਸਮਝ ਕੇ ਵਿਚਾਰ ਲੈਤਾ ਜੀ।
ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹੋ?
ਹਾਂਜੀ।
ਫਿਰ ਕਿਉਂ ਐਦਾਂ ਕਰਦੇ ਸੀਗੇ?
ਬਸ ਜੀ, ਜਿਵੇਂ ਸ਼ੁਰੂ ਤੋਂ ਪਹਿਲਾਂ ਚੱਲੇ ਆਉਂਦੇ ਸੀ, ਉਵੇਂ ਹੀ ਚੱਲੇ ਆਉਂਦੇ ਸੀ। ਪਿੰਡ ਦਾ ਮਾਹੌਲ ਹੁੰਦਾ ਜਿਵੇਂ ਆਸੇ ਪਾਸੇ ਜੀ।
ਅਸੀਂ ਇੱਕ ਲਹਿਰ ਚਲਾਈ ਹੋਈ ਹੈ। ਜੇ ਅਸੀਂ ਛੋਟੇ ਬੱਚਿਆਂ ਨੂੰ ਨਿਤਨੇਮ ਕੰਠ ਕਰਾਉਂਦੇ ਹਾਂ, ਫਿਰ ਉਹਨਾਂ ਨੂੰ ਗੁਰਦੁਆਰਾ ਸਾਹਿਬ ਬੁਲਾ ਕੇ ਸਟੇਜ ਤੇ ਬੈਠ ਕੇ ਨਿਤਨੇਮ ਸੁਣਾਈਦਾ, ਫਿਰ ਉਹਨਾਂ ਨੂੰ ਬਹੁਤ ਸਾਰੇ ਇਨਾਮ ਦਿੰਦੇ ਹਾਂ।
ਫਾਰਮ ਭਰੇ ਜਾ ਰਹੇ ਨੇ, ਪ੍ਰਣ ਕੀਤਾ ਜਾ ਰਿਹਾ। ਵੀਰ ਜੀ, ਫਾਰਮ ਚੰਗੀ ਤਰ੍ਹਾਂ ਪੜ੍ਹ ਲਿਆ ਤੁਸੀਂ?
ਹਾਂਜੀ ਹਾਂਜੀ, ਬਿਲਕੁਲ।
ਪੱਕਾ ਪ੍ਰਣ ਕਰ ਰਹੇ ਹੋ ਅੱਜ ਤੋਂ ਬਾਅਦ?
ਹਾਂਜੀ, ਪੱਕਾ ਪ੍ਰਣ ਕਰ ਰਿਹਾ ਜੀ। ਮੈਂ ਅੱਜ ਤੋਂ ਬਾਅਦ ਦਸਤਾਰ ਹੀ ਸਜਾਵਾਂਗਾ ਜੀ।
ਮੇਰੀ ਦਸਤਾਰ ਮੇਰਾ ਸਤਿਕਾਰ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਜੁੜੇ ਹੋਏ ਹੋ Rozana Spokesman ਟੀਵੀ ਦੇ ਨਾਲ ਤੇ ਮੈਂ ਹਰਜੀਤ ਕੌਰ। ਜਿੱਥੇ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੇ ਹੋਏ ਆ। ਤੁਸੀਂ ਜਾਣਦੇ ਹੀ ਹੋ ਕਿ ਸੰਗਤ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਨਤਮਸਤਕ ਹੁੰਦੀਆਂ ਨੇ, ਤਾਂ ਅੱਜ ਯੂਨਾਈਟਿਡ ਸਿੱਖਸ ਵੱਲੋਂ ਇੱਥੇ ਖਾਸ ਵੱਖਰਾ ਉਪਰਾਲਾ ਕੀਤਾ ਗਿਆ ਹੈ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ। ਅਸੀਂ ਦਸਤਾਰ ਤਾਂ ਦੇਖਦੇ ਹਾਂ, ਦਸਤਾਰਾਂ ਦੇ ਲੰਗਰ ਹੁੰਦੇ ਨੇ, ਦਸਤਾਰਾਂ ਦੇ ਵਿੱਚ ਹਰ ਇੱਕ ਨੂੰ ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਪਰ ਉੱਥੇ ਹੀ ਯੂਨਾਈਟਿਡ ਸਿੱਖਸ ਵੱਲੋਂ ਇਹੋ ਜਿਹਾ ਉਪਰਾਲਾ ਕੀਤਾ ਕਿ ਜੇ ਤੁਸੀਂ ਦਸਤਾਰ ਸਜਾਉਣੀ ਹੈ ਤਾਂ ਛੋਟੇ ਸਾਹਿਬਜ਼ਾਦਿਆਂ ਦੀ ਪਾਵਨ ਧਰਤੀ ਤੇ ਆ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੇ ਸਨਮੁਖ ਹੋ ਕੇ ਇੱਕ ਐਸਾ ਪ੍ਰਣ ਕਰਨਾ ਹੈ ਕਿ ਅੱਜ ਤੋਂ ਬਾਅਦ ਤੁਸੀਂ ਕਦੇ ਕੇਸ ਕਤਲ ਨਹੀਂ ਕਰਾਓਗੇ। ਕਿਉਂਕਿ ਅਸੀਂ ਅਕਸਰ ਸੁਣਿਆ ਕਿ ਸੰਗਤ ਆਉਂਦੀ ਤਾਂ ਹੈਗੀ ਆ, ਪਰ ਕਿਸੇ ਦੇ ਸਿਰਾਂ ਤੇ ਰੁਮਾਲ ਹੁੰਦੇ ਨੇ ਤੇ ਕਿਸੇ ਦੇ ਸਿਰਾਂ ਤੇ ਗੋਲ ਪਰਨੇ ਹੁੰਦੇ ਨੇ। ਦਸਤਾਰਾਂ ਬੰਨੀਆਂ ਜ਼ਰੂਰ ਹੁੰਦੀਆਂ ਆ, ਪਰ ਦਿਲੋਂ ਪ੍ਰਣ ਨਹੀਂ ਹੁੰਦਾ, ਬਸ ਸਿਜਦਾ ਕਰਨ ਆਉਂਦੇ ਨੇ ਜਾਂ ਕਹਿਣਾ ਉਹਨਾਂ ਦਾ ਕਿ ਅਸੀਂ ਤਾਂ ਮੇਲੇ ਦੇ ਵਿੱਚ ਆਏ ਆ। ਇਸ ਤਰੀਕੇ ਦੇ ਵੀ ਸ਼ਬਦ ਉਹਨਾਂ ਦੇ ਹੁੰਦੇ ਨੇ। ਗੱਲਬਾਤ ਵੀ ਕਰਾਂਗੇ। ਯੂਨਾਈਟਿਡ ਸਿੱਖਸ ਵੱਲੋਂ ਖਾਸ ਤੌਰ ਤੇ ਐਸਾ ਉਪਰਾਲਾ ਕੀਤਾ ਗਿਆ। ਪਹਿਲਾਂ ਤੁਸੀਂ ਦੇਖੋ ਕਿ ਜਿਨ੍ਹਾਂ ਦੇ ਇੱਥੇ ਦਸਤਾਰਾਂ ਦਸਤਾਰ ਦਿੱਤੀ ਗਈ ਹੈ ਵੀਰ ਜੀ ਨੂੰ, ਤੁਸੀਂ ਦੇਖ ਸਕਦੇ ਹੋ।
ਵੀਰ ਜੀ, ਕੀ ਪ੍ਰਣ ਕਰਵਾਇਆ ਜਾ ਰਿਹਾ ਇਹਨਾਂ ਤੋਂ?
ਦੇਖੋ ਜੀ, ਅਸੀਂ ਪ੍ਰਣ ਨਹੀਂ ਕਰਾਉਂਦੇ ਕਿ ਤੇ ਇੱਕ ਮਤਲਬ ਇੱਕ ਬੱਚਿਆਂ ਨੂੰ ਜਿਹੜੇ ਇਹਨਾਂ ਦਾ ਅੱਜ ਮਨ ਬਣਿਆ, ਖੁਦ ਆਏ ਮੇਰੇ ਕੋਲੇ, ਇਹਨਾਂ ਨੇ ਆਪਣਾ ਫਾਰਮ ਭਰਿਆ ਤੇ ਕਿਹਾ, ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਜਦ ਤੱਕ ਮੇਰੇ ਪ੍ਰਾਣ ਹੈਗੇ ਆ, ਇਹ ਪ੍ਰਣ ਨਹੀਂ ਹੈਗਾ, ਇਹਨਾਂ ਨੇ ਪ੍ਰਣ ਕੀਤਾ ਵੀ ਜਦ ਤੱਕ ਮੇਰੇ ਪ੍ਰਾਣ ਆ ਮੈਂ ਕੇਸ ਕਤਲ ਨਹੀਂ ਕਰਾਂਗਾ।
ਹਾਂ ਹੂੰ ਪ੍ਰਣ ਪੱਤਰ। ਹਾਂ ਹੂੰ
ਇਹ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਪਾਵਨ ਧਰਤੀ ਤੇ ਆਏ ਆ, ਜਿੱਥੇ ਅਸੀਂ ਸਿੱਖੀ ਦੀਆਂ ਨੀਹਾਂ ਕਹਿੰਦੇ ਆ, ਉਸ ਜਗ੍ਹਾ ਤੇ ਆ ਕੇ ਅੱਜ ਇਹਨਾਂ ਨੇ ਪ੍ਰਣ ਕੀਤਾ ਹੈਗਾ ਵੀ ਅਸੀਂ ਇਹਨਾਂ ਨੂੰ ਇਸ ਦਸਤਾਰ ਸਜਾ ਕੇ ਭੇਜਾਂਗੇ। ਸ਼ਾਇਦ ਇਹਨਾਂ ਦੀ ਇਹੀ ਸ਼ਰਧਾਂਜਲੀ ਹੈ ਸਾਹਿਬਜ਼ਾਦਿਆਂ ਨੂੰ ਜਿਹੜੀ ਇਹ ਦੇ ਕੇ ਜਾ ਰਹੇ ਹੈਗੇ ਆ।
ਬਿਲਕੁਲ ਬਿਲਕੁਲ, ਸ਼ਰਧਾਂਜਲੀ ਦੀ ਗੱਲ ਕਰਦੇ, ਛੋਟੇ ਸਾਹਿਬਜ਼ਾਦਿਆਂ ਨੂੰ ਹਰ ਕੋਈ ਸਿਜਦਾ ਕਰਨ ਆਉਂਦਾ, ਸ਼ਰਧਾਂਜਲੀ ਦੇਣ ਆਉਂਦਾ ਆ। ਤਾਂ ਮੰਨਦੇ ਹੋ ਆਪਦੇ ਮਨ ਦੇ ਵਿੱਚੋਂ ਵੀ ਸੱਚੀ ਸੁੱਚੀ ਸ਼ਰਧਾਂਜਲੀ ਅੱਜ ਤੁਹਾਡੀ ਪ੍ਰਵਾਨ ਹੋ ਗਈ, ਤੁਹਾਡੇ ਸ- ਹੱਥਾਂ ਦੇ ਵਿੱਚ ਦਸਤਾਰ ਹੈ, ਪ੍ਰਣ ਤੁਸੀਂ ਕਰ ਲਿਆ, ਫਾਰਮ ਤੁਸੀਂ ਭਰ ਦਿੱਤਾ?
ਹਾਂਜੀ ਮੈਡਮ ਜੀ, ਪ੍ਰਣ ਇਹੀ ਕੀਤਾ ਜੀ ਵੀ ਅੱਜ ਤੋਂ ਬਾਅਦ ਕੇਸ ਨਹੀਂ ਕਤਲ ਕਰਾਵਾਂਗਾ।
ਫਾਰਮ ਪੜ੍ਹਿਆ ਸੀ ਪੂਰਾ?
ਹਾਂਜੀ, ਫਾਰਮ ਪੜ੍ਹਿਆ ਸੀ ਜੀ, ਪੜ੍ਹਿਆ ਸੀ ਆਪਦੀ ਇੱਛਾ ਨਾਲ ਜੀ।
ਜੀ। ਆਪਣੀ ਮਰਜ਼ੀ ਨਾਲ ਕਰ ਰਹੇ ਹੋ ਜਾਂ ਕੋਈ ਫੋਰਸ ਕੀਤਾ ਜਾ ਰਿਹਾ?
ਨਹੀਂ, ਆਪਦੀ ਇੱਛਾ ਨਾਲ, ਦਿਲੋਂ ਇੱਛਾ ਨਾਲ, ਸੋਚ ਸਮਝ ਕੇ ਵਿਚਾਰ ਲੈਤਾ ਜੀ।
ਜੀ।
ਹਾਂਜੀ।
ਕਿਵੇਂ ਮਨ ਦੇ ਵਿੱਚ ਆਇਆ? ਕਿੰਨੇ ਟਾਈਮ ਤੋਂ ਵੈਸੇ ਕੇਸ ਕਤਲ ਕਰਵਾ ਰਹੇ ਸੀ?
ਮੈਂ ਜੀ ਤਿੰਨ ਸਾਲ ਹੋ ਗਏ ਮੈਨੂੰ ਇੱਥੇ ਆਉਂਦੇ ਨੂੰ ਜੀ।
ਜੀ।
ਐਤਕੀ ਸੋਚਿਆ ਸੀ, ਐਤਕੀ ਕੇਸ ਰੱਖੇ ਨੂੰ ਵੀ ਚਾਰ ਪੰਜ ਮਹੀਨੇ ਹੋ ਗਏ ਜੀ।
ਚਾਰ ਪੰਜ ਮਹੀਨੇ ਹੋ ਗਏ ਕੇਸ ਰੱਖੇ ਸੀ, ਪਰ ਦਾੜੀ ਕਤਲ ਕਤਲ ਕਰਾ।
ਹਾਂਜੀ। ਦਾੜੀ ਕਤਲ ਕਰਵਾ ਦਿੰਦੇ ਸੀਗੇ ਜੀ, ਹੁਣ ਨਹੀਂ ਜੀ ਕਰਵਾਉਂਦੇ।
ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹੋ?
ਹਾਂਜੀ।
ਫਿਰ ਕਿਉਂ ਐਦਾਂ ਕਰਦੇ ਸੀਗੇ?
ਬਸ ਜੀ, ਜਿਵੇਂ ਸ਼ੁਰੂ ਤੋਂ ਪਹਿਲਾਂ ਚੱਲੇ ਆਉਂਦੇ ਸੀ ਉਵੇਂ ਹੀ ਚੱਲੀ ਆਉਂਦੇ ਸੀ। ਪਿੰਡ ਦਾ ਮਾਹੌਲ ਹੁੰਦਾ ਜੀ ਜਿਵੇਂ ਆਸੇ ਪਾਸੇ ਜੀ।
ਕਿਸੇ ਨੇ ਸਮਝਾਇਆ ਨਹੀਂ ਸੀ ਕਦੇ?
ਨਹੀਂ ਸਮਝਾਇਆ ਨਹੀਂ ਕਿਸੇ ਨੇ, ਆਪਦੇ ਮਨੋਂ ਹੀ ਕੀਤਾ ਜੀ।
ਆਪਦੇ ਮਨੋਂ ਹੀ।
ਹਾਂਜੀ।
ਤਾਂ ਹੁਣ ਇੱਥੇ ਤੁਸੀਂ ਪ੍ਰਣ ਕੀਤਾ, ਤਾਂ ਇਹ ਪ੍ਰਣ ਹਮੇਸ਼ਾ ਲਈ ਪੱਕਾ ਰਹੇਗਾ?
ਹਾਂਜੀ, ਹਮੇਸ਼ਾ ਲਈ ਪੱਕਾ ਰਹੂਗਾ ਜੀ।
ਸੋ ਗੱਲ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਦਸਤਾਰਾਂ ਰੱਖੀਆਂ ਹੋਈਆਂ, ਪ੍ਰਣ ਦੇ ਨਾਲ ਨਾਲ ਦਸਤਾਰਾਂ ਵੀ ਦਿੱਤੀਆਂ ਜਾ ਰਹੀਆਂ। ਯੂਨਾਈਟਿਡ ਸਿੱਖਸ ਦੇ ਪ੍ਰਬੰਧਕ ਵੀ ਇੱਥੇ ਮੌਜੂਦ ਆ, ਗੱਲਬਾਤ ਵੀ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ। ਹਾਂਜੀ ਭੈਣ
ਬਾਪੂ ਜੀ, ਕੀ ਪ੍ਰਣ ਕਰਵਾਇਆ ਜਾ ਰਿਹਾ? ਇਹ ਤੁਸੀਂ ਵੱਖਰਾ ਹੀ ਇੱਥੇ ਲੰਗਰ ਲਾ ਦਿੱਤਾ ਹੁਣ।
ਭੈਣ ਜੀ, ਜਿਹੜੀ ਯੂਨਾਈਟਿਡ ਸਿੱਖ ਜਥੇਬੰਦੀ ਹੈ, ਇਹ ਖਾਲੀ ਇਸ ਧਾਰਮਿਕ ਅਕੀਦੇ 'ਚ ਕੰਮ ਨਹੀਂ ਕਰਦੀ। ਸਾਡੇ ਸਮਾਜਿਕ, ਸਾਡੇ ਕਈ ਕਈ ਮਿਸ਼ਨ ਚੱਲ ਰਹੇ ਨੇ, ਜਿਹਦੇ ਇੱਕ ਸਾਡਾ ਮਿਸ਼ਨ ਹੈਗਾ ਕੀਰਤੀ। ਕੀਰਤੀ ਦੇ ਮਿਸ਼ਨ ਦੇ ਵਿੱਚ ਯੂਨਾਈਟਿਡ ਸਿੱਖ ਦਸ ਪੰਜਾਬ ਦਾ ਡਾਇਰੈਕਟਰ ਹੈ, ਅੰਮ੍ਰਿਤਪਾਲ ਸਿੰਘ ਮੇਰਾ ਨਾਂ ਹੈ। ਕੀਰਤੀ ਮਿਸ਼ਨ ਦੇ ਵਿੱਚ ਗੁਰਸਿੱਖ ਵੀਰਾਂ ਨੂੰ ਕਾਰੋਬਾਰ ਖੁਲ੍ਹਾਏ ਜਾਂਦੇ ਨੇ।
ਜੀ
ਜਿਵੇਂ ਕਿਸੇ ਨੂੰ ਈ ਰਿਕਸ਼ਾ ਲੈ ਕੇ ਦੇ ਦਿੱਤਾ, ਕਿਸੇ ਨੂੰ ਕੋਈ ਵੈਲਡਿੰਗ ਸੈੱਟ ਲੈ ਕੇ ਦਿੱਤਾ, ਕਿਸੇ ਨੂੰ ਕੋਈ ਕੰਮ ਕਰਵਾ ਦਿੱਤਾ, ਉਹ ਸਾਡਾ ਇੱਕ ਮਿਸ਼ਨ ਹੈ। ਉਸ ਤੋਂ ਇਲਾਵਾ ਸਿਧਾਂਤ ਹੈ, ਹਾਂ, ਅਸੀਂ ਕਿਰਤ ਕਰੋ ਨਾ ਜਪੋ ਤੇ ਵੰਡ ਛਕੋ ਤੇ ਹੀ ਪਹਿਰਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ, ਜੋ ਬਾਬੇ ਨਾਨਕ ਦਾ ਸਿਧਾਂਤ ਵੀ ਹੈ, ਕਿਰਤ ਕਰੋ ਨਾਮ ਜਪੋ ਤੇ ਜੀ
ਦੂਸਰਾ ਸਾਡਾ ਇੱਕ ਹੈਗਾ, ਦੂਜਾ ਮਿਸ਼ਨ ਹੈਗਾ ਘਰ ਘਰ ਨਿਤਨੇਮ ਕੰਠ ਲਹਿਰ। ਅਸੀਂ ਇੱਕ ਲਹਿਰ ਚਲਾਈ ਹੋਈ ਹੈ। ਜੇ ਅਸੀਂ ਛੋਟੇ ਬੱਚਿਆਂ ਨੂੰ ਨਿਤਨੇਮ ਕੰਠ ਕਰਾਉਂਦੇ ਹਾਂ, ਫਿਰ ਉਹਨਾਂ ਨੂੰ ਗੁਰਦੁਆਰਾ ਸਾਹਿਬ ਬੁਲਾ ਕੇ ਸਟੇਜ 'ਤੇ ਬੈਠ ਕੇ ਨਿਤਨੇਮ ਸੁਣਾਈਦਾ, ਫਿਰ ਉਹਨਾਂ ਨੂੰ ਬਹੁਤ ਸਾਰੇ ਇਨਾਮ ਦਿੰਦੇ ਹਾਂ।
ਜੀ
ਇਹ ਸਾਡਾ ਤੀਜਾ ਸਮਾਂ ਜਿਹੜਾ ਹੈਗਾ ਮਿਸ਼ਨ, ਧਾਰਮਿਕ ਮਿਸ਼ਨ ਹੈ। ਇਹਦੇ ਵਿੱਚ ਅਸੀਂ ਹੁਣ ਲੁਧਿਆਣੇ 'ਚ ਸਮਾਗਮ ਕਰਕੇ ਆਏ ਸੀ, ਪਛੋਤਰੀ ਛਪਾਈ ਸੀ, ਉਹਦੇ ਚ ਅੱਸੀ ਬਿਆਸੀ ਕੁਐਸਚਨ ਸੀ, ਬੱਚਿਆਂ ਦੇ ਆਨਸਰ ਦਿੱਤੇ, ਉਹਨਾਂ ਨੂੰ ਬਹੁਤ ਅੱਛੇ ਸਾਰੇ ਗਿਫਟ ਦਿੱਤੇ। ਅੱਜ ਇਹ ਜਿਹੜਾ ਇਹ ਸਮਾਗਮ ਚੱਲ ਰਿਹਾ ਹੈ, ਇਹ ਸਾਡੀ ਇੱਕ ਸੋਚ ਹੈ ਯੂਨਾਈਟਿਡ ਸਿੱਖ ਦੀ ਵੀ ਪੰਜਾਬ ਦੇ ਸਿੱਖੀ ਘਟ ਰਹੀ ਹੈ ਤੇ ਸਿੱਖੀ ਨੂੰ ਉਤਸ਼ਾਹਤ ਕਰਨ ਵਾਸਤੇ ਦਸਤਾਰਾਂ ਦੇ ਲੰਗਰ ਲਗਾਏ ਜਾਣ।
ਤਾਂ ਉਸ ਦੇ ਅਧੀਨ ਅੱਜ ਅਸੀਂ ਇਹ ਕਰ ਰਹੇ ਹਾਂ। ਕਮ ਸੇ ਕਮ ਅਸੀਂ ਦੋ ਢਾਈ ਸੌ ਹਰ ਸਾਲ ਪੱਗ ਲੈ ਕੇ ਆਉਂਦੇ ਹਾਂ।
ਬਹੁਤ ਸੰਗਤ ਆ ਰਹੀ ਆ, ਪ੍ਰਣ ਕਰ ਰਹੀ ਆ, ਜੈਕਾਰੇ ਲਾਏ ਜਾ ਰਹੇ ਨੇ।
ਹਾਂਜੀ, ਇਹੀ ਸਾਡੀ ਮਨਸ਼ਾ, ਸਾਨੂੰ ਖੁਸ਼ੀ ਹੋ ਰਹੀ ਵੀ ਚਲੋ ਲੋਕ ਇਸ ਪਾਸੇ ਪ੍ਰੇਰਿਤ ਹੋ ਰਹੇ ਨੇ। ਅਸੀਂ ਪਿਛਲੇ ਪੰਜ ਸੱਤ ਸਾਲ ਤੋਂ ਲਗਾ ਰਹੇ ਹਾਂ ਔਰ ਸਾਨੂੰ ਵਾਪਸ ਵੀ ਆਏ ਨੇ ਲੋਕ ਜਿਹੜੇ ਕਹਿੰਦੇ ਸੀ ਅਸੀਂ ਪਿਛਲੀ ਵਾਰੀ ਤੁਹਾਡੇ ਕੋਲ ਆਏ ਸੀ, ਪਹਿਚਾਣੋ ਸਾਬਤ ਸੂਰਤ ਹੋ ਗਏ।
ਹੂੰ ਸਾਬਤ ਸੂਰਤ ਹੋ ਗਈ।
ਕਈਆਂ ਨੇ ਅੰਮ੍ਰਿਤ ਛਕ ਲਿਆ, ਕਈਆਂ ਨੇ ਮਹਾਰਾਜ ਘਰ ਪ੍ਰਕਾਸ਼ ਕਰ ਲਿਆ, ਕੁਝ ਹਿੰਦੂ ਪਰਿਵਾਰ ਸਾਨੂੰ ਉਹ ਵੀ ਇਸ ਕਨਵਰਟ ਹੋਏ।
ਓਕੇ।
ਤਾਂ ਗੁਰੂ ਦੀ ਘਰ ਦੀ ਇਹ ਬਖਸ਼ਿਸ਼ ਹੋ ਰਹੀ ਹੈ, ਲੋਕਾਂ ਨੂੰ ਇਹ ਚੜ੍ਹਦੀ ਕਲਾ ਹੋ ਰਹੀ ਹੈ ਇਹਦੇ 'ਚ।
ਹੂੰ ਜੀ ਬਿਲਕੁਲ। ਸੋ ਆਓ ਜਾਣਦੇ ਹਾਂ ਵੀ ਕਿਹੜੇ ਕਿਹੜੇ ਇੱਥੇ ਆ ਕੇ ਪ੍ਰਣ ਕਰ ਰਹੇ ਨੇ। ਇੱਕ ਮਾਤਾ ਜੀ ਵੀ ਅੰਦਰ ਬੈਠੇ ਹੋਏ ਨੇ, ਉਹ ਮਾਤਾ ਜੀ ਨਾਲ ਵੀ ਗੱਲ ਕਰਾਂਗੇ। ਦੇਖੋ ਤੁਸੀਂ, ਫਾਰਮ ਭਰੇ ਜਾ ਰਹੇ ਨੇ, ਪ੍ਰਣ ਕੀਤਾ ਜਾ ਰਿਹਾ। ਵੀਰ ਜੀ, ਫਾਰਮ ਚੰਗੀ ਤਰ੍ਹਾਂ ਪੜ੍ਹ ਲਿਆ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਪੜ੍ਹ ਹਾਂਜੀ, ਪੱਕਾ ਪ੍ਰਣ ਕਰ ਰਿਹਾ ਜੀ, ਮੈਂ ਅੱਜ ਤੋਂ ਬਾਅਦ ਦਸਤਾਰ ਹੀ ਸਜਾਵਾਂਗਾ ਜੀ।
ਪੱਕਾ ਪ੍ਰਣ ਕਰ ਰਹੇ ਹੋ ਅੱਜ ਤੋਂ ਬਾਅਦ? ਤੁਹਾਨੂੰ ਪਤਾ ਇਹੀ ਤੁਹਾਡੀ ਸੱਚੀ ਸ਼ਰਧਾਂਜਲੀ ਹੈ, ਕਿਉਂਕਿ ਛੋਟੇ ਸਾਹਿਬਜ਼ਾਦੇ ਨਿੱਕੀਆਂ ਜਿੰਦਾਂ ਵੱਡਾ ਸਾਕਾ ਕਰ ਗਏ, ਤੁਹਾਡੀ ਸਿੱਖੀ ਦੀ ਨੀਂਹ ਨੂੰ ਮਜ਼ਬੂਤ ਕਰ ਗਏ।
ਸਹੀ ਗੱਲ ਹੈ ਜੀ, ਬਹੁਤ ਵੱਡਾ ਪ੍ਰਣ ਲੈ ਰਿਹਾ ਜੀ ਮੈਂ ਅੱਜ।
ਅਫਸੋਸ ਵੀ ਹੁੰਦਾ ਕਿ ਇੰਨੇ ਸਾਲ ਪਤਿਤ ਰਹੇ।
ਅਫਸੋਸ ਵੀ ਹੁੰਦਾ ਜੀ, ਮੈਂ ਬਿਨਾਂ ਪੱਗ ਤੋਂ ਰਿਹਾ, ਪਹਿਲਾਂ ਪਹਿਲਾਂ ਦਸਤਾਰ ਸਜਾ ਲੈਂਦੇ, ਪਰ ਕੇਸ ਕਤਲ ਕੀਤੇ ਹੋਏ ਨੇ। ਮੈਂ ਹੁਣ ਆਪਣੇ ਜੂੜਾ ਰੱਖਾਂਗਾ ਅਤੇ ਪ੍ਰੋਪਰ ਸਿੱਖੀ ਮਰਿਆਦਾ ਦੇ ਵਿੱਚ ਰਵਾਂਗਾ ਜੀ।
ਜੂੜਾ ਤੇ ਜੂੜਾ ਦੋਨੋਂ ਸਾਂਭਣੇ ਨੇ
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਮੈਡਮ ਜੀ, ਉਹ ਬਜ਼ੁਰਗ ਸੱਠ ਸਾਲ ਦੇ ਆ ਜਾਓ, ਸੱਠ ਸਾਲ ਦੇ ਬਜ਼ੁਰਗ ਦੇਖੋ, ਸੱਠ ਸਾਲ, ਪੈਂਹਠ ਸਾਲ ਦੇ
ਜੀ। ਉਹ ਦੇਖ ਸਕਦੇ ਹੋ ਤੁਸੀਂ, ਸੱਠ ਸਾਲ ਦੇ ਬਜ਼ੁਰਗ ਵੀ ਕਹਿੰਦੇ ਦੇਰ ਆਏ ਦੁਰਸਤ ਆਏ, ਹਾਲਾਂਕਿ ਉਮਰ ਸਾਰੀ ਲੰਘ ਗਈ ਪਰ ਹੁਣ ਹੀ ਪ੍ਰਣ ਕਰ ਲਿਆ। ਬਾਪੂ ਜੀ, ਫਾਰਮ ਭਰਤਾ ਤੁਸੀਂ?
ਕੈਮਰੇ ਚੈੱਕ ਕਰਾਂ।
ਬੋਲੇ ਸੋ ਨਿਹਾਲ।
ਪ੍ਰਣ ਕਰ ਲਿਆ ਬਾਪੂ ਜੀ?
ਹਾਂਜੀ
ਪ੍ਰਣ ਕੀਤਾ ਤੁਸੀਂ?
ਅੱਜ ਤੋਂ ਬਾਅਦ,
ਹਾਂਜੀ।
ਫਾਰਮ ਭਰਿਆ?
ਹਾਂਜੀ ਹਾਂਜੀ, ਅੱਜ ਤੋਂ ਬਾਅਦ
ਪਰ ਦੇ
ਭਰ ਦਿੱਤਾ?
ਕਤਲ ਨਹੀਂ ਕਰਨੇ ਦਾ ਕੇਸ
ਅੱਜ ਤੋਂ ਬਾਅਦ ਕਤਲ ਨਹੀਂ ਕਰੇਗਾ ਜੀ, ਕੇਸ
ਕਰੇਗਾ ਨਹੀਂ ਕੇਸ।
ਬਾਪੂ ਸਾਰੀ ਸਾਰੀ ਉਮਰ ਕੇਸ ਹੀ ਕਤਲ ਕਰਾਉਂਦੇ ਰਹੇ।
ਰੱਖਾਂਗੇ। ਹਾਂਜੀ।
ਹਾਂ, ਸਾਰੀ ਉਮਰ ਨਿਕਲ ਗਈ ਜੀ ਉਨੀ।
ਸਾਈ ਮੈਂ ਮੈਂ ਜੀ
ਲਿਓ ਜੀ,
ਵੀਰ ਜੀ, ਅਫਸੋਸ ਵੀ ਹੁੰਦਾ ਜਦੋਂ ਦਸਤਾਰ ਸਜਾਉਂਦੇ ਹੋ
ਐ
ਹਾਂਜੀ ਹਾਂਜੀ ਹਾਂ ਹਾਂਜੀ
ਵੀ ਸਾਰੀ ਉਮਰ ਲੰਘ ਗਈ ਤੇ।
ਸਾਰੀ ਉਮਰ ਇਦਾਂ ਹੀ ਨਿਕਲ ਗਈ, ਸੁੱਤਿਆਂ ਗਈ ਵੀ ਹਾਏ ਜੀ।
ਹਾਂ ਹਾਂਜੀ ਹਾਂਜੀ ਇਹ ਤਾਂ ਹੈ।
ਬਸ ਲਿਆਓ ਜੀ ਇੱਧਰ,
ਅਫਸੋਸ ਤਾਂ ਹੁੰਦਾ ਹੀ ਹੈ ਜੀ।
ਜੀ
ਮੈਂ ਕਿਤੇ।
ਆਪਾਂ ਕਰ ਲਈਏ ਥੋੜਾ ਜਿਹਾ।
ਬਿਲਕੁਲ।
ਆ ਜਾਓ, ਆਓ ਜਗਜੀਤ ਹੈਪੀ।
ਅਸੀਂ ਜੇ ਦੇਖਦੇ ਹਾਂ ਤਾਂ ਬਜ਼ੁਰਗਾਂ ਨੂੰ ਤਾਂ ਕਹਿ ਸਕਦੇ ਹਾਂ ਕਿ ਆਪਦੀ ਨੀਂਹ ਪਹਿਲਾਂ ਹੀ ਮਜ਼ਬੂਤ ਕਰ ਲੈਣੀ ਚਾਹੀਦੀ ਸੀ, ਪਰ ਇਹ ਅੱਜ ਲੱਗੇ ਹੋਏ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਅਮਰ ਸ਼ਹੀਦ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਗੁਜਰ ਕੌਰ ਜੀ, ਸਰਬੰਸਦਾਨੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਛੋਟੇ ਫਰਜ਼ੰਦ, ਜਿਨ੍ਹਾਂ ਨੇ ਕਿ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਮੁਗਲਾਂ ਦੀ ਈਨ ਨੂੰ, ਤਰ੍ਹਾਂ ਤਰ੍ਹਾਂ ਦੇ ਲਾਲਚਾਂ ਨੂੰ ਠੋਕਰ ਮਾਰਦਿਆਂ ਹੋਇਆਂ ਅਤੇ ਜਰਵਾਣਿਆਂ ਦੀ ਈਨ ਨੂੰ ਮੰਨਦਿਆਂ ਹੋਇਆਂ ਸਿੱਖੀ ਸਿਧਾਂਤ ਤੇ ਪਹਿਰਾ ਦਿੰਦਿਆਂ ਹੱਕ ਸੱਚ ਲਈ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਹਿ ਤੇ ਕਹਿ ਕਸ਼ਟ ਸਹਾਰਦੇ ਹੋਏ ਗਿਆਰਾਂ ਪੋਹ ਤੇ ਬਾਰਾਂ ਪੋਹ, ਤੇਰਾਂ ਪੋਹ ਨੂੰ ਠੰਡੇ ਬੁਰਜ ਵਿੱਚ ਕੈਦ ਰਹਿ ਕੇ ਪੇਸ਼ੀਆਂ ਭੁਗਤੀਆਂ।
ਹੂੰ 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 ਜੀ ਜੀ
ਉਸ ਤੋਂ ਉਪਰੰਤ ਤੇਰਾਂ ਪੋਹ ਨੂੰ ਮੁਗਲਾਂ ਦੀ ਈਨ ਨੂੰ ਨਾ ਮੰਨਦੇ ਹੋਏ ਸ਼ਹਾਦਤਾਂ ਪ੍ਰਾਪਤ ਕੀਤੀਆਂ। ਦੇਸ਼ ਵਿਦੇਸ਼ ਦੀਆਂ ਸੰਗਤਾਂ ਅੱਜ ਵੱਡੇ ਪੱਧਰ ਤੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਸਾਹਿਬਜ਼ਾਦਿਆਂ ਨੂੰ ਸਰਧਾ ਤੇ ਸਤਿਕਾਰ ਭੇਟ ਕਰ ਰਹੇ ਹਨ।
ਇਹ ਬਜ਼ੁਰਗ ਤੁਹਾਡੇ ਨਾਲ ਆਏ ਆ ਜੀ?
ਇਸ ਦੇ ਨਾਲ ਹੀ ਸਾਨੂੰ ਖੁਸ਼ੀ ਹੈ ਕਿ ਅੱਜ ਸੱਠ ਪੈਂਹਠ ਸਾਲ ਦੇ ਬਜ਼ੁਰਗ ਵੀ ਸਾਹਿਬਜ਼ਾਦਿਆਂ ਤੋਂ ਪ੍ਰੇਰਨਾ ਲੈ ਕੇ ਦਸਤਾਰਾਂ ਸਜਾ ਰਹੇ ਹਨ ਅਤੇ ਸਿੱਖੀ ਵਿਰਸੇ ਦੇ ਗੌਰਵਮਈ ਇਤਿਹਾਸ ਨਾਲ ਜੁੜਨ ਲਈ ਅੱਜ ਇੱਥੇ ਅਰਦਾਸਾਂ ਬੇਨਤੀਆਂ ਬਜ਼ੁਰਗਾਂ ਵੱਲੋਂ ਵੀ ਉਚੇਚੇ ਤੌਰ ਤੇ ਕੀਤੀਆਂ ਜਾ ਰਹੀਆਂ ਹਨ। ਮੈਂ ਨੌਜਵਾਨ ਪੀੜ੍ਹੀ ਨੂੰ ਉਚੇਚੇ ਤੌਰ ਤੇ ਬੇਨਤੀ ਕਰਾਂਗਾ ਕਿ ਆਪਾਂ ਇਹਨੂੰ ਮੇਲੇ ਦੇ ਰੂਪ ਵਿੱਚ ਨਾ ਲਈਏ, ਇਹ ਸ਼ਹੀਦੀ ਸਭਾ ਹੈ।
ਜੀ ਬਿਲਕੁਲ।
ਇਸ ਤੇ ਆ ਕੇ ਆਪਾਂ ਸਾਹਿਬਜ਼ਾਦਿਆਂ ਤੋਂ, ਉਹਨਾਂ ਦੀ ਸ਼ਹੀਦੀ ਤੋਂ ਹੱਕ ਸੱਚ ਲਈ ਲੜਨ ਵਾਸਤੇ ਸੇਧ ਲਈਏ ਅਤੇ ਆਪਣੇ ਖਾਲਸਾ ਪੰਥ ਨੂੰ ਮਜ਼ਬੂਤ ਕਰਨ ਵਾਸਤੇ ਖਾਲਸਾ ਪੰਥ ਦੇ ਗੌਰਵਮਈ ਇਤਿਹਾਸ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਜੈਕਾਰੇ ਲੱਗ ਰਹੇ ਨੇ।
ਜੇਕਰ
ਦਸਤਾਰ ਸਜਾ ਕੇ ਕਿਵੇਂ ਲੱਗ ਰਿਹਾ ਜੀ?
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਦੱਸੋ।
ਮੈਂ ਜੀ ਸਿੰਘ ਸ਼ਹੀਦਾਂ ਕੇ ਵਿੱਚ ਮੈਂ ਆਪਣੀ ਬੇਇੱਜ਼ਤੀ ਕਰਦਾ ਹੂੰ ਤਾਂ ਆਪਣਾ ਦੇ ਮੈਂ ਅੱਜ ਦੇ ਬਾਅਦ ਕੇਸ ਨਹੀਂ ਪਰਮ
ਵਾਹ ਵਾਹ,
ਜੀ,
ਕਟਾਲੇ।
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਜੀ। ਇਸ ਵਿੱਚਾ ਜਗਦੇਵ ਸਿੰਘ ਦੇ ਹੋਰ ਜਗਦੀਸ਼ ਜਗਦੀਸ਼ ਸਿੰਘ ਪ੍ਰੇਮਨਾ ਕਰਕਾ ਤੇ ਉੱਤੇ ਕੇਸ ਨਹੀਂ ਕੱਟੇ ਜਾਣਗੇ।
ਪ੍ਰੇਰਨਾ ਕਰਕੇ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹ ਜੀ ਵਾਹ ਜੀ ਵਾਹ ਜੀ। ਜੇਕਰ ਮਤ ਦੇਖ ਛੇਤੀ ਜਗ੍ਹਾ।
ਉਹਨਾਂ ਦਾ ਕਹਿਣਾ ਹੈਗਾ ਜੀ ਬਿਲਕੁਲ।
ਬੋਲੇ ਸੋ ਨਿਹਾਲ।
ਸੋ ਇੱਕ ਪਰਿਵਾਰ ਅਸੀਂ ਦੇਖ ਰਹੇ ਹਾਂ ਜੋ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ, ਮਾਤਾ ਜੀ ਤੇ ਪਿਤਾ ਜੀ। ਆਪ ਤਾਂ ਗੁਰਸਿੱਖ ਸੀ ਪਰ ਬੱਚਾ ਲੱਗਦਾ ਕਟਿੰਗ ਵਾਲੇ ਸੀਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਚਾ ਵਾਹਿਗੁਰੂ ਕੀ ਫਤਿਹ।
ਬੱਚੇ ਨੂੰ ਦਸਤਾਰ ਬਣਾਉਣ ਲਈ ਲੈ ਕੇ ਆਏ ਹੋ ਜੀ?
ਹਾਂਜੀ ਹਾਂਜੀ, ਨਸ਼ਾ ਤੇ ਲੱਗ ਗਿਆ ਸੀ, ਜਵਾਕਾਂ ਨੇ ਵਿਗਾੜਤਾ ਸੀਗਾ ਜੀ।
ਕਿਵੇਂ ਵਿਗਾੜ ਦਿੱਤਾ ਸੀ?
ਬੱਚਿਆਂ ਨੇ ਪਾਤਾ ਸੀ ਜੀ ਜੇਬ 'ਚ, ਇਹ ਕਹਿੰਦੇ ਬੱਚਿਆਂ ਨੇ ਹੀ ਪਾਤਾ ਸੀ।
ਮਤਲਬ ਪੰਜਾਬ ਦੇ ਵਿੱਚ ਬਹੁਤ ਨਸ਼ਾ ਛੋਟੇ ਛੋਟੇ ਵੀ ਪਿੰਡਾਂ ਦੇ ਵਿੱਚ ਕਰ ਰਹੇ ਨੇ ਬੱਚੇ ਜੀ।
ਹਾਂਜੀ ਹਾਂਜੀ, ਛੋਟੇ ਛੋਟੇ ਬੱਚੇ ਕਰ ਰਹੇ ਆ ਨਸ਼ਾ ਜੀ। ਬਹੁਤ ਜ਼ਿਆਦਾ ਮਾਹੌਲ ਵਿਗੜ ਗਿਆ।
ਇੱਥੇ ਦਸਤਾਰ ਬਣਾਉਣ ਕਿਵੇਂ ਲੈ ਕੇ ਆਏ ਅੱਜ?
ਅਸੀਂ ਇਹ ਮਨ 'ਚ ਧਿਆਨ ਕੇ ਲੈ ਕੇ ਆਏ ਵੀ ਸਾਡੇ ਵਾਂਗੂ ਅੰਮ੍ਰਿਤਧਾਰੀ ਬਣ ਜੇ। ਵੀ ਸਾਡੇ ਘਰ ਦੇ ਸਾਹਮਣੇ ਇੱਕ ਹੈਗੇ, ਉਹਨਾਂ ਦੇ ਦੋ ਬੇਟੇ ਆ ਜੀ, ਇੱਕ ਧੀ ਸੀ। ਬਹੁਤ ਜ਼ਿਆਦਾ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਬਹੁਤ ਬੁਰੇ ਜੀ। ਨਸ਼ਾ ਪੱਤਾ ਕਰਦੇ ਸੀ ਬੱਚੇ ਬਹੁਤ ਜ਼ਿਆਦਾ, ਮਾਂ ਬਾਪ ਬਹੁਤ ਜ਼ਿਆਦਾ ਦੁਖੀ ਸੀ ਉਹਨਾਂ।
ਅੱਛਾ ਜੀ, ਕਿਹੜੇ ਪਿੰਡ ਤੋਂ ਆਏ ਜੀ ਤੁਸੀਂ?
ਮਹਿਲ ਕਲਾਂ ਤੋਂ ਜੀ, ਜ਼ਿਲ੍ਹਾ ਜ਼ਿਲ੍ਹਾ ਬਰਨਾਲਾ ਜੀ।
ਮਹਿਲ ਕਲਾਂ, ਬਰਨਾਲਾ ਜੀ।
ਹਾਂਜੀ।
ਤੇ ਇੰਨਾ ਛੋਟਾ ਬੱਚਾ ਤੇ ਮਤਲਬ ਕਿ ਇੰਨੇ ਨਸ਼ਿਆਂ ਦੇ ਵਿੱਚ ਲੱਗ ਗਏ, ਨਸ਼ਾ ਦੇਣ ਲੱਗ ਗਏ।
ਸਾਨੂੰ ਪਤਾ ਨਹੀਂ ਲੱਗਦਾ ਸੀ ਜੀ, ਸਾਨੂੰ ਹੁਣ ਘਰੇ ਬੈਠਿਆਂ ਨੂੰ ਕੀ ਪਤਾ ਲੱਗਦਾ। ਮੇਰੇ ਦੌਰਾ ਪੈਂਦਾ ਗਾ ਜੀ, ਮੇਰੇ ਘਰ ਵਾਲਾ ਮ- ਦਿਹਾੜੀ ਜੋਤਾ ਕਰਦਾ ਸੀ, ਰਵਿਦਾਸੀਏ ਸਿੱਖ ਸੀ ਜੀ।
ਹੂੰ
ਹਾਂਜੀ, ਗਰੀਬ ਜਿਹੇ ਹੀ ਅਸੀਂ ਜੀ।
ਅੱਜ ਦਸਤਾਰ ਬਣਾ ਕੇ ਇਹਨੇ ਪ੍ਰਣ ਕੀਤਾ ਇੱਥੇ ਫਿਰ?
ਨਹੀਂ ਜੀ, ਕੁਛ ਨਹੀਂ ਕੀਤਾ ਹੈਗਾ।
ਨਹੀਂ, ਇਹਨਾਂ ਨੇ ਪ੍ਰਣ ਨਹੀਂ ਕੀਤਾ ਵੀ ਮੈਂ ਦਸਤਾਰ ਬੰਨਾਂਗਾ ਹਮੇਸ਼ਾ?
ਹਾਂਜੀ ਹਾਂਜੀ।
ਜੀ, ਤੁਹਾਡਾ ਕੀ ਕਹਿਣਾ ਹੈਗਾ? ਬੱਚੇ ਨੇ ਤੁਹਾਡੇ ਨਾਲ ਪ੍ਰਣ ਕੀਤਾ, ਅਸੀਂ ਦੇਖ ਰਹੇ ਸੀ ਇਹਨਾਂ ਦੀ ਅੱਖਾਂ ਵੀ ਨਮ ਸੀ, ਇਹ ਰੋ ਵੀ ਰਿਹਾ ਸੀ।
ਇਹ ਕਹਿੰਦਾ ਵੀ ਡੈਡੀ ਮੈਂ ਦਸਤਾਰ ਸਜਾਊਂਗਾ,
ਜੀ
ਵੀ ਮੈਂ ਅੱਜ ਤੋਂ ਮੁੜ ਕੇ ਕੋਈ ਨਸ਼ਾ ਨਹੀਂ ਕਰੂੰਗਾ, ਵੀ ਜਿਵੇਂ ਤੂੰ ਕਹੇਂਗਾ ਵੀ ਉਵੇਂ ਕਰੂੰਗਾ।
ਜੀ, ਤੁਹਾਡੇ ਨਾਲ ਰੋ ਰਿਹਾ ਸੀ ਅੱਜ।
ਹਾਂਜੀ।
ਤੁਸੀਂ ਕਿਉਂ ਰੋ ਰਹੇ ਹੋ?
ਮੈਂ ਬੱਚੇ ਦੇ ਹੁਣ ਉਹ ਕਰਕੇ।
ਦਸਤਾਰ ਬੰਨ੍ਹ ਕੇ ਮਾਣ ਮਹਿਸੂਸ ਕਰ ਰਹੇ ਹੋ ਹੁਣ ਵੀ ਬੱਚੇ ਨੇ ਦਸਤਾਰ ਸਜਾਈ?
ਹਾਂਜੀ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਜੀ ਵੀ ਸਾਡੇ ਵਾਂਗੂ ਅੰਮ੍ਰਿਤਧਾਰੀ ਹੋ ਗਈ ਇਹ।
ਜੀ।
ਬੱਚੇ ਨੂੰ ਦੇਖ ਕੇ ਹੀ ਮਨ ਖਰਾਬ ਹੋਇਆ, ਕੱਲਾ ਕੱਲਾ ਹੈਗਾ ਜੀ। ਅਸੀਂ ਕੀ ਕਰਾਂਗੇ ਜੀ, ਰੱਬ ਜਾਣੇ, ਕੋਈ ਗੱਲਬਾਤ ਸਾਨੂੰ ਹੋ ਜਾਵੇ ਵੀ ਇਹ ਕੀ ਬਣੂਗਾ ਇਹਦਾ, ਵੀ ਇਹ ਆਪ ਹੀ ਇਹ ਨਸ਼ੇ ਪੱਤਿਆਂ 'ਚ ਪੈ ਗਏ।
ਹੂੰ ਪੂਰਾ ਪਰਿਵਾਰ ਆਏ ਹੋ, ਬੱਚੀ ਵੀ ਲੈ ਕੇ ਆਏ ਹੋ ਨਾਲ?
ਹਾਂਜੀ ਹਾਂਜੀ ਹਾਂਜੀ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਜਾਂਦੇ।
ਹਾਂਜੀ, ਅਸੀਂ ਹਰ ਇੱਕ ਸਾਲ ਆਉਂਦੇ ਹਾਂ।
ਜੀ, ਕੰਮ ਕਾਰ ਕੀ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਦੇ ਉੱਤੇ ਦੇਖਾਂ,
ਇੱਧਰ ਅੱਗੇ ਹੋ ਜਾਓ।
ਦਿਹਾੜੀ 'ਤੇ ਹੀ ਕੰਮ ਕਰਦੇ, ਦਿਹਾੜੀ ਦੇ ਉੱਤੇ ਦਾ ਜੀ।
ਦਿਹਾੜੀ ਦਾ ਹੀ ਕੰਮ ਕਰਦੇ।
ਹਾਂ
ਸਾਡੇ ਘਰੇ ਨਾ ਮੀ ਨਾ ਮੀਟ, ਨਾ ਸ਼ਰਾਬ, ਨਾ ਆਂਡਾ ਜੀ।
ਇਹ ਸਿੱਖੀ ਬਖਸ਼ੀ ਹੈ ਘਰ ਦੇ ਵਿੱਚ?
ਇਕੱਲਾ ਮੇਰਾ ਜੇਠ ਸਿਰ ਬੀੜੀਆਂ ਪੀਂਦਾ ਹੈਗਾ, ਹੋਰ ਕੋਈ ਨਸ਼ਾ ਨਹੀਂ ਹੈਗਾ ਜੀ। ਆਪਾਂ ਗੁਰੂ ਘਰ ਆਏ ਆ, ਝੂਠ ਝੂਠ ਨਹੀਂ ਬੋਲਦੇ।
ਇਹਨਾਂ ਦੀ ਜੇਬ 'ਚ ਪਾ ਦਿੰਦੇ ਸੀ ਕੋਈ?
ਹਾਂਜੀ, ਛੋਟੇ ਛੋਟੇ ਜਵਾਕ ਹੀ ਪਾ ਜਾਂਦੇ ਸੀ, ਇਹਦਾ ਤਾਇਆ ਨਹੀਂ ਪਾਉਂਦਾ ਸੀ।
ਹਾਂਜੀ, ਜਵਾਕ ਪਾਉਂਦੇ ਸੀ, ਛੋਟੇ ਛੋਟੇ ਜਵਾਕ ਸਕੂਲ ਵਾਲੇ ਜੀ, ਛੋਟੇ ਛੋਟੇ ਬੱਚੇ ਸਕੂਲ ਵਾਲੇ,
ਆਪਾਂ ਗੁਰੂ ਘਰ ਆ ਕੇ ਝੂਠ ਨਹੀਂ ਬੋਲਣਾ ਵੀਰੇ। ਇਹਦਾ ਤਾਇਆ ਨਹੀਂ, ਉਹ
ਜੀ।
ਅਤੇ ਇਹਨੂੰ ਭੇਜਦੇ ਸੀ ਦੁਕਾਨ 'ਤੇ, ਕਹਿੰਦੇ ਸੀ ਵੀ।
ਉਹ ਕੱਲੀਆਂ ਬੀੜੀਆਂ ਪੀਂਦਾ ਗਾ, ਆਪਾਂ ਝੂਠ ਨਹੀਂ ਬੋਲਦੇ ਹੈਗੇ।
ਪੰਜਾਬ ਦੀ ਬੜੀ ਵੱਡੀ ਤਰਾਸਦੀ ਹੈ ਕਿ ਪਿੰਡਾਂ ਦੇ ਵਿੱਚ
ਉਹਦੇ ਵੀ ਕੇਸ ਰੱਖੇ ਵੇ ਆ।
ਹਾਂਜੀ, ਬਹੁਤ ਮਾੜਾ
ਛੋਟੇ ਛੋਟੇ
ਉਹਨੇ ਵੀ ਹੁਣ ਕਹਤਾ, ਕਹਿੰਦਾ ਵੀ ਜੇ ਇਹਦੇ ਦਾੜੀ ਕੇਸ ਰਖਾ ਦੋਗੇ, ਮੈਂ ਵੀ ਦਾੜੀ ਕੇਸ ਰੱਖ ਲੂੰਗਾ।
ਬੁਰਾ ਹਾਲ ਆ ਜੀ, ਪੰਜਾਬ ਬਾਹਲਾ ਵਿਗੜਦਾ ਜਾਂਦਾ ਜੀ ਪੰਜਾਬ ਅਤੇ ਛੋਟੇ ਜਿਹੇ ਬੱਚੇ ਨੇ ਉਹ ਕਰਤੇ ਸੀ, ਜੇਬ ਦੇ ਵਿੱਚ ਇਹਦੇ ਪਾਤਾ ਜਰਦਾ।
ਅਸੀਂ ਕਿਹਾ ਵਧੀਆ, ਚੰਗੀ ਗੱਲ ਆ, ਚੰਗੀ ਗੱਲ ਆ, ਸਾਨੂੰ ਵਧੀਆ।
ਹਾਂ
ਸਾਨੂੰ ਤੋਂ ਮਗਰੋਂ ਗੁਰੂ ਘਰ 'ਚ ਪਤਾ ਲੱਗਿਆ ਜੀ, ਵੀ ਕਹਿੰਦੇ ਵੀ ਇਹਦੀ ਜੇਬ 'ਚ ਜਰਦਾ ਪਾਤਾ ਜੀ ਕਿਸੇ ਨੇ।
ਜੀ,
ਉੱਥੇ ਬਹੁਤ ਬੇਇੱਜ਼ਤੀ ਹੋਈ ਸਾਨੂੰ, ਇੰਨਾ ਜ਼ਿਆਦਾ ਦੁੱਖ ਹੋਏ, ਦੁੱਖ ਦੀ ਗੱਲ ਹੋਈ
ਪਤਾ ਕਿਵੇਂ ਲੱਗਾ ਫਿਰ?
ਸਾਨੂੰ ਉੱਥੇ ਜੇ ਦੱਸਿਆ ਜੀ, ਜਵਾਕਾਂ ਨੇ ਦੱਸਿਆ ਜੀ।
ਪਤਾ ਨਾਲ ਜਵਾਕਾਂ ਨੇ ਦੱਸਤਾ ਜੀ, ਨਾਲ ਦੇ ਨਾਲ ਜਿਹੜੇ ਨਾਲ ਦੇ ਨਾਲ ਪੜ੍ਹਦੇ ਜਵਾਕ ਜੀ, ਉਹਨਾਂ ਨੇ ਦੱਸਿਆ ਜੀ।
ਕਹਿ ਸਕਦੇ ਆ ਪਰਿਵਾਰ ਤੇ ਉਹ ਬੱਚੇ ਦਾ ਜੀਵਨ ਸੁਖਾਵਾ ਹੋ ਗਿਆ ਇਸ ਪਾਵਨ ਧਰਤੀ ਤੇ ਆ ਕੇ, ਜਿਨ੍ਹਾਂ ਨੇ ਅਕੀਦਾ ਤਾਂ ਕੀਤਾ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ, ਉੱਥੇ ਹੀ ਦਸਤਾਰ ਵੀ ਸਜਾਈ ਤੇ ਪ੍ਰਣ ਵੀ ਕੀਤਾ ਕਿ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਾਂਗਾ। ਬਹੁਤ ਵੱਡੇ ਵੱਡੇ ਉਪਰਾਲੇ ਇਸ ਪਾਵਨ ਧਰਤੀ ਤੇ ਹੁੰਦੇ ਨੇ। ਐਸਾ ਹੀ ਇੱਕ ਉਪਰਾਲਾ ਤੁਹਾਡੇ ਰੂਬਰੂ ਵੀ ਕੀਤਾ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।